ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਬੁਟੀਕ ਦਾ ਕੰਮ ਇਹ ਆਨਲਾਈਨ ਘਰ ਤੋਂ ਕਰਦੇ ਆ, ਪੇਮੈਂਟ ਲੈ ਕੇ ਫਿਰ ਆਪਾਂ ਸੂਟ ਹੈ ਜਿਹੜਾ ਤੁਹਾਡਾ ਉਹ ਰੈਡੀ ਕਰਵਾਉਂਦੇ ਆਂਗੇ। ਠੀਕ ਹੈ ਜੀ। ਤੇ ਇੱਕ ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਬਣਿਆ ਹੋਇਆ ਹੈਗਾ, gurpreet sidhu boutique ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ। ਤੁਸੀਂ ਉਹਦੇ ਉੱਪਰ ਆਪਣੇ ਡਿਜ਼ਾਈਨ ਦੇਖ ਸਕਦੇ ਹੋਗੇ ਤੇ ਉਹਨੂੰ ਫੋਲੋ ਜ਼ਰੂਰ ਕਰ ਦਿਆ ਕਰਿਓ। ਠੀਕ ਹੈ ਜੀ। ਤੇ ਆਪਾਂ ਨਵਾਂ ਪੇਜ ਬਣਾਇਆ ਇੰਸਟਾਗ੍ਰਾਮ ਦਾ। ਲਓ ਜੀ, ਅੱਜ ਆਪਾਂ ਸੂਟ ਦਿਖਾਵਾਂਗੇ। ਕੁਝ ਸੂਟ ਆਪਣੇ ਸਟਿਚ ਕੀਤੇ ਹੋਏ ਨੇ ਤੇ ਕੁਝ ਅਨਸਟਿਚ ਨੇ। ਠੀਕ ਹੈ। ਲਓ ਜੀ, ਇਹ ਸੂਟ ਹੈਗਾ ਆਪਣਾ ਗੋਲਡਨ ਮਸਟਰਡ ਕਲਰ, ਇਹਦਾ ਕਲਰ ਹੈ। ਠੀਕ ਹੈ, ਡਬਲ ਟੋਨ ਦੇ ਵਿੱਚ ਹੈ ਇਹ। ਤੇ ਇਸ ਤਰ੍ਹਾਂ ਆਪਾਂ ਇਹ ਰੈਡੀ ਕੀਤਾ ਹੋਇਆ। ਠੀਕ ਹੈ, ਇਹਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ, ਸ਼ਰਟ ਦੇ ਵਿੱਚ ਇਸ ਤਰ੍ਹਾਂ ਕਲੀਆਂ ਪਾਈਆਂ ਹੋਈਆਂ ਨੇ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਹੈ ਜਿਹੜਾ ਕਰਿਆ ਹੋਇਆ ਹੈ। ਠੀਕ ਹੈ, ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਇਹਦੇ ਨੈਕ ਦੇ ਉੱਪਰ ਪਾਇਆ ਹੋਇਆ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਪਾਇਆ ਹੋਇਆ। ਬਹੁਤ ਸੋਹਣੇ ਆਪਾਂ ਇਹਦੇ ਵਿੱਚ ਥ੍ਰੈਡ ਲਾਏ ਹੋਏ ਨੇ ਤੇ ਜਰੀ ਵੀ ਲਾਈ ਹੋਈ ਹੈ। ਠੀਕ ਹੈ ਜੀ। ਤੇ ਵਰਕ ਹੈ ਜਿਹੜਾ ਬਹੁਤ ਸੋਹਣਾ ਕਰਿਆ ਹੋਇਆ। ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ ਹੈ। ਠੀਕ ਹੈ, ਇਸ ਤਰ੍ਹਾਂ ਡਿਜ਼ਾਈਨ ਦੇ ਵਿੱਚ ਬਣਾਇਆ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਇਹਨੂੰ ਕੱਟ ਵਰਕ ਇੱਥੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਕਟਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਰੱਖਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਠੀਕ ਹੈ ਜੀ। ਤੇ ਵਰਕ ਦੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਸੂਟ ਆਪਣਾ ਸਟਿਚ ਕੀਤਾ ਹੋਇਆ, ਇਹਨੂੰ ਆਪਾਂ ਗੋਲਡਨ ਪਾਈਪਿੰਗ ਲਾਈ ਹੋਈ ਹੈਗੀ ਤੇ ਬੈਕ ਨੈਕ ਦੇ ਵਿੱਚ ਵੀ ਆਪਾਂ ਨੇ ਬੁਕਰਮ ਪਾਈ ਹੋਈ ਹੈ। ਠੀਕ ਹੈ ਜੀ, ਆਪਾਂ ਸਿੰਪਲ ਗਲਾ ਨਹੀਂ ਰੱਖਿਆ ਹੈ ਬੈਕ ਵੀ। ਤੇ ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਇਆ। ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਇਹ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਹੋ। ਠੀਕ ਹੈ, ਆ ਦੇਖੋ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਟਮ ਜਿਹੜੀ ਇਹਦੀ ਆਪਾਂ ਨੇ ਸਿੰਪਲ ਰੱਖੀ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੇ ਦੁਪੱਟਾ ਜਿਹੜਾ ਆਪਾਂ ਨੇ ਉਹ ਇਹਦੇ ਨਾਲ ਹਾਫ ਪਿਓਰ ਦਾ ਰੱਖਿਆ ਹੋਇਆ ਹੈਗਾ। ਜਿਹੜਾ ਡਬਲ ਟੋਨ ਦੇ ਵਿੱਚ ਸਟੱਫ ਹੁੰਦਾ, ਉਹਦੇ ਦੁਪੱਟੇ ਦੇ ਵਿੱਚ 19-20 ਦਾ ਫਰਕ ਜ਼ਰੂਰ ਹੁੰਦਾ। ਠੀਕ ਹੈ, ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਟਾਈ ਡਾਈ ਕੀਤਾ ਹੋਇਆ। ਬਹੁਤ ਸੋਹਣਾ ਦੁਪੱਟਾ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਠੀਕ ਹੈ ਜੀ, ਇਹਨੂੰ ਆਪਾਂ ਫਿਨਿਸ਼ਿੰਗ ਨਹੀਂ ਕਰਨੀ ਸੀ, ਦੁਪੱਟੇ ਨੂੰ ਲੈਸ ਵਗੈਰਾ ਕੋਈ ਨਹੀਂ ਲਗਾਉਣਾ ਸੀ, ਇਹ ਇਸ ਤਰ੍ਹਾਂ ਹੀ ਮੰਗਵਾਇਆ ਆਪਾਂ ਤੋਂ। ਠੀਕ ਹੈ, ਤੇ ਇਹ ਬਹੁਤ ਸੋਹਣਾ ਸੂਟ ਆਪਣਾ ਰੈਡੀ ਹੋਇਆ ਹੈ। ਤੁਸੀਂ ਡਿਜ਼ਾਈਨ ਜਿਹੜਾ ਇਹ ਬਣਵਾ ਸਕਦੇ ਹੋ। ਤੇ ਸੇਮ ਅੱਗੇ ਇਹ ਵਾਲਾ ਠੀਕ ਹੈ ਜੀ, ਇਹ ਵੀ ਦੇਖ ਸਕਦੇ ਹੋ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈਗਾ, ਤੁਹਾਨੂੰ ਬਿਲਕੁਲ ਸਹੀ ਨਜ਼ਰ ਆ ਰਿਹਾ ਹੈਗਾ। ਸੇਮ ਡਿਜ਼ਾਈਨ ਆਪਾਂ ਇਹਦੇ ਉੱਪਰ ਪਾਇਆ ਹੋਇਆ, ਇਸ ਤਰ੍ਹਾਂ ਹੀ ਕਲੀਆਂ ਪਾਈਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਨੇ ਨੈਕ ਰੈਡੀ ਕੀਤਾ ਹੈਗਾ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਇਹਦੇ ਨੈਕ ਦੇ ਉੱਪਰ ਪਾਇਆ ਹੋਇਆ ਹੈ। ਲਓ ਜੀ, ਵਰਕ ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਹੈ ਤੇ ਇਸ ਤਰ੍ਹਾਂ ਹੀ ਇਹਦਾ ਡਿਜ਼ਾਈਨ ਇਹਦੀ ਬਾਂਹ ਦੇ ਉੱਪਰ ਹੈ। ਲਓ ਜੀ, ਇੱਕ ਨਾਲ ਦੇ ਆਪਾਂ ਨੇ ਦੋ ਸੂਟ ਰੈਡੀ ਕੀਤੇ ਆ ਸੇਮ ਡਿਜ਼ਾਈਨ ਦੇ। ਲਓ ਜੀ, ਇਹ ਵੀ ਆਪਣਾ ਸਟਿਚ ਕੀਤਾ ਹੈ, ਇਹਨੂੰ ਵੀ ਆਪਾਂ ਨੇ ਗੋਲਡਨ ਪਾਈਪਿੰਗ ਲਾਈ ਹੈ, ਫਿਨਿਸ਼ਿੰਗ ਦਿੱਤੀ ਹੈ ਤੇ ਨੈਕ ਤੁਸੀਂ ਦੇਖ ਸਕਦੇ ਹੋਗੇ, ਆਪਾਂ ਬੁਕਰਮ ਪਾਈ ਹੈ ਬੈਕ ਨੈਕ ਦੇ ਵਿੱਚ, ਫਰੰਟ ਦੇ ਵਿੱਚ ਤਾਂ ਹੁੰਦੀ ਹੋਈ ਹੈ। ਠੀਕ ਹੈ ਜੀ, ਬਾਕੀ ਜੇ ਜਿੱਪ ਵਗੈਰਾ ਲਗਾਉਣੀ ਹੁੰਦੀ ਹੈ ਜਾਂ ਡੋਰੀ ਲਗਾਉਣੀ ਹੁੰਦੀ ਹੈ, ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਬਾਟਮ ਤੇ ਕੋਈ ਵਰਕ ਨਹੀਂ, ਬਾਟਮ ਬਿਲਕੁਲ ਪਲੇਨ ਹੈ ਤੇ ਦੁਪੱਟਾ ਵੀ ਆਪਾਂ ਇਹਦੇ ਨਾਲ ਹਾਫ ਪਿਓਰ ਦਾ ਰੱਖਿਆ ਹੋਇਆ। ਠੀਕ ਹੈ ਜੀ, ਸੇਮ ਹੀ ਆਪਾਂ ਡਿਜ਼ਾਈਨ ਦੁਪੱਟੇ ਦੇ ਵਿੱਚ ਪਾਇਆ ਹੋਇਆ ਇਸ ਤਰ੍ਹਾਂ ਹੀ। ਠੀਕ ਹੈ ਜੀ, ਤੇ ਆਪਾਂ ਇਹਦੇ ਉੱਪਰ ਲੈਸ ਨਹੀਂ ਲਗਵਾਈ ਉਹਨਾਂ ਨੇ, ਇਸ ਤਰ੍ਹਾਂ ਹੀ ਮੰਗਵਾਏ ਆ ਇਹ। ਤੁਸੀਂ ਸਾਨੂੰ ਦੱਸ ਸਕਦੇ ਹੋ ਫਿਨਿਸ਼ਿੰਗ ਕਰਾਉਣੀ ਹੁੰਦੀ ਹੈ ਜਾਂ ਨਹੀਂ ਕਰਾਉਣੀ ਹੁੰਦੀ। ਠੀਕ ਹੈ, ਲਓ ਜੀ, ਤੇ ਅਗਲਾ ਸੂਟ ਇਹ ਇੱਕੋ ਹੀ ਕਸਟਮਰ ਦੇ ਨੇ ਆਪਣੇ ਤਿੰਨੇ ਸੂਟ। ਲਓ ਜੀ, ਇਹ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ, ਤੁਹਾਨੂੰ ਬਿਲਕੁਲ ਕੈਮਰੇ ਦੇ ਵਿੱਚ ਸਹੀ ਨਜ਼ਰ ਆ ਰਿਹਾ। ਇਹ ਡਿਜ਼ਾਈਨ ਆਪਣਾ ਤੁਸੀਂ ਦੇਖ ਚੁੱਕੇ ਹੋ ਪਹਿਲਾਂ ਵੀ, ਆਪਣਾ ਡਿਜ਼ਾਈਨ ਇਹਨਾਂ ਨੇ ਬਣਵਾਇਆ, ਇਹ ਉਹ ਡਿਜ਼ਾਈਨ ਉਹਨਾਂ ਵੱਲੋਂ ਭੇਜਿਆ ਗਿਆ ਸੀ। ਠੀਕ ਹੈ ਜੀ, ਇਹ ਇਸ ਤਰ੍ਹਾਂ ਰੈਡੀ ਕੀਤਾ ਹੋਇਆ, ਇਸ ਤਰ੍ਹਾਂ ਚਾਕਾਂ ਦੇ ਉੱਪਰ ਵਰਕ ਕਰਿਆ ਹੋਇਆ। ਲਓ ਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਹੀ ਆਪਾਂ ਇਹਦਾ ਨੈਕ ਰੱਖਿਆ ਹੋਇਆ, ਬੈਕ ਨੈਕ ਆਪਾਂ ਨੇ ਰੈਡੀ ਕੀਤਾ ਹੋਇਆ ਤੇ ਇਸ ਤਰ੍ਹਾਂ ਦਾ ਫਲਾਰ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਤੇ ਇਹਦੇ ਉੱਪਰ ਵੀ ਆਪਾਂ ਪਾਈਪਿੰਗ ਲਾਈ ਹੋਈ ਹੈ, ਇਹਦੇ ਉੱਪਰ ਥ੍ਰੈਡ ਦਾ ਵਰਕ ਕਰਿਆ ਹੈ, ਜ਼ਿਆਦਾ ਜਰੀ ਦਾ ਨਹੀਂ ਹੈਗਾ, ਇਸ ਲਈ ਆਪਾਂ ਨੇ ਇਹਦੇ ਉੱਪਰ ਕਾਟਨ ਦੀ ਪਾਈਪਿੰਗ ਲਾਈ ਹੋਈ ਹੈ। ਠੀਕ ਹੈ ਜੀ, ਤੇ ਬਾਟਮ ਵੀ ਇਹਦੀ ਪਲੇਨ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ। ਤੁਸੀਂ ਕਰਵਾਉਣਾ ਸਾਨੂੰ ਦੱਸ ਸਕਦੇ ਹੋ, ਨਹੀਂ ਕਰਵਾਉਣਾ ਤਾਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਹਦਾ ਦੁਪੱਟਾ ਵੀ ਆਪਾਂ ਸੇਮ ਰੈਡੀ ਕੀਤਾ, ਇੱਕੋ ਹੀ ਡਿਜ਼ਾਈਨ ਪਾਇਆ ਆਪਾਂ ਸਾਰੇ ਦੁਪੱਟਿਆਂ ਦੇ ਵਿੱਚ। ਉਹਨਾਂ ਨੇ ਆਪਾਂ ਨੂੰ ਜਿਵੇਂ ਕਿਹਾ ਸੀ ਉਸੇ ਤਰ੍ਹਾਂ ਹੀ ਆਪਾਂ ਦੁਪੱਟਾ ਜਿਹੜਾ ਉਹ ਰੈਡੀ ਕਰਕੇ ਦਿੱਤਾ। ਠੀਕ ਹੈ ਜੀ, ਇਹ ਵੀ ਬਿਨਾਂ ਫਿਨਿਸ਼ਿੰਗ ਤੋਂ ਦੁਪੱਟੇ ਮੰਗਵਾਏ ਨੇ। ਠੀਕ ਹੈ ਜੀ, ਲਓ ਜੀ, ਹਾਂਜੀ, ਇਹ ਆਪਾਂ ਨੇ ਬਲੂ ਕਲਰ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਆਂ ਤੇ ਹੁਣ ਵੀ ਦੱਸ ਦਿਆਂਗੇ, ਜਿਹੜਾ ਪਸ਼ਮੀਨਾ ਉਹ ਤੁਹਾਨੂੰ ਵਧੀਆ ਕੁਆਲਿਟੀ ਦਾ ਮਿਲੂਗਾ, ਠੀਕ ਹੈ ਜੀ। ਵਧੀਆ ਬ੍ਰਾਂਡ ਦਾ ਦਿਖਾਵਾਂਗੇ ਆਪਾਂ, ਤੁਹਾਨੂੰ ਦੇਵਾਂਗੇ। ਤੇ ਇਹ ਆਪਾਂ ਨੇ ਸੂਟ ਦੇ ਉੱਪਰ ਇਸ ਤਰ੍ਹਾਂ ਕਲੀਆਂ ਪਾਈਆਂ ਹੋਈਆਂ ਨੇ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ ਜੀ, ਇਸ ਤਰ੍ਹਾਂ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇਗੀਆਂ ਉੱਪਰ ਨੂੰ, ਤੇ ਇਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨ ਬਣਿਆ ਹੈ, ਇਸ ਤਰ੍ਹਾਂ ਬੇਲ ਪਾਈ ਹੋਈ ਹੈ ਕਲੀਆਂ ਦੇ ਵਿੱਚ, ਸੈਂਟਰ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ ਤੇ ਵਰਕ ਤੁਸੀਂ ਦੇਖ ਸਕਦੇ ਹੋ, ਕਲਰ ਵੀ ਦੇਖ ਸਕਦੇ ਹੋ, ਥ੍ਰੈਡ ਕਲਰ ਪਾਏ ਹੋਏ, ਬਹੁਤ ਸੋਹਣੇ ਪਾਏ ਹੋਏ ਨੇ। ਇਹ ਉੱਪਰ ਤੱਕ ਆਪਣੇ ਮੋਢੇ ਤੱਕ ਜਾਣਗੀਆਂ ਇਹ ਕਲੀਆਂ, ਠੀਕ ਹੈ ਜੀ। ਲਓ ਜੀ, ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਇਹ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਇਹਦੀ ਬਾਟਮ ਦੇ ਉੱਪਰ ਕਰਿਆ ਹੈ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਇਹਦੀ ਬਾਟਮ ਦੇ ਉੱਪਰ ਪਾਇਆ ਹੋਇਆ ਹੈਗਾ। ਤੇ ਵਰਕ ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ, ਇਹਦੇ ਵਿੱਚ ਆਪਾਂ ਨੇ ਜਰੀ ਵੀ ਲਾਈ ਹੋਈ ਹੈਗੀ, ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਹੈਵੀ ਬਾਟਮ ਦਾ ਕੰਮ ਕੀਤਾ ਹੈ। ਤੁਸੀਂ ਸਟ੍ਰੇਟ ਤੇ ਕਰਾਉਣਾ ਚਾਹੁੰਦੇ ਹੋ, ਸਟ੍ਰੇਟ ਤੇ ਵੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਇਹਦੀ ਆਪਾਂ ਬਾਂਹ ਦੇ ਉੱਪਰ ਕੀਤਾ ਹੋਇਆ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਲਓ, ਤੁਹਾਨੂੰ ਬਿਲਕੁਲ ਨੇੜੇ ਤੋਂ ਵੀ ਦਿਖਾ ਦਿੰਦੇ ਆ, ਵਰਕ ਦੀ ਫਿਨਿਸ਼ਿੰਗ ਆ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬਹੁਤ ਸੋਹਣਾ ਵਰਕ ਹੈ ਜਿਹੜਾ ਉਹ ਕਰਿਆ ਹੋਇਆ ਹੈਗਾ। ਤੇ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਆਪਾਂ ਤੁਹਾਨੂੰ ਫੇਰ ਦੁਬਾਰੇ ਦਿਖਾ ਦਿੰਦੇ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਸਟੱਫ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਆਪਾਂ ਨੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੈ, ਇਸ ਤਰ੍ਹਾਂ ਉੱਪਰ ਤੱਕ ਕਲੀਆਂ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਉਹ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ। ਕੰਟਰਾਸਟ ਆਪਾਂ ਨੇ ਦੁਪੱਟਾ ਬਣਾਇਆ, ਜਿਸ ਤਰ੍ਹਾਂ ਦੀ ਆਪਾਂ ਨੂੰ ਫੋਟੋ ਆਈ ਸੀ ਆਪਾਂ ਉਸੇ ਤਰ੍ਹਾਂ ਹੀ ਦੁਪੱਟਾ ਜਿਹੜਾ ਰੈਡੀ ਕਰਕੇ ਦਿੱਤਾ। ਇਸ ਤਰ੍ਹਾਂ ਆਪਾਂ ਇਹਨੂੰ ਡਾਈ ਕੀਤਾ ਹੋਇਆ, ਠੀਕ ਹੈ ਜੀ, ਦੁਪੱਟੇ ਨੂੰ। ਲਓ ਜੀ, ਤੇ ਇਹਨੂੰ ਗੁੰਮ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ, ਠੀਕ ਹੈ ਜੀ। ਤੇ WhatsApp ਦਾ ਨੰਬਰ ਦਿੱਤਾ ਹੋਇਆ ਹੁੰਦਾ, ਤੁਸੀਂ ਸਾਨੂੰ ਆਰਡਰ ਆ ਜਿਹੜਾ ਉਹ ਕਰ ਸਕਦੇ ਹੋ। ਤੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਟਮਾਂ ਦੇ ਵਰਕ, ਤੇ ਇਹਦੇ ਨਾਲ ਦੇ ਆਪਾਂ ਸ਼ਰਟਾਂ ਤੁਹਾਨੂੰ ਨਹੀਂ ਦਿਖਾਵਾਂਗੇ, ਠੀਕ ਹੈ ਜੀ। ਦੇਖੋ ਜੀ, ਤੁਸੀਂ ਵੀ ਇਸ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਪਵਾ ਸਕਦੇ ਹੋ। ਇਹ ਆਪਾਂ ਨੇ ਬਾਟਮ ਦੇ ਉੱਪਰ ਵਰਕ ਕਰਿਆ ਹੈ। ਸ਼ਰਟ ਆਪਾਂ ਤਾਂ ਨਹੀਂ ਦਿਖਾਉਂਦੇ ਕਿਉਂਕਿ ਇਹ ਸੂਟ ਆਪਣੇ ਕੋਲ ਨਹੀਂ ਹੈਗੇ, ਠੀਕ ਹੈ ਜੀ। ਤੇ ਫਿਰ ਕਸਟਮਰ ਪੁੱਛਣ ਲੱਗ ਜਾਂਦੇ ਇਸ ਤਰ੍ਹਾਂ ਦੇ ਸੂਟ ਸਾਨੂੰ ਚਾਹੀਦੇ ਆ, ਤੇ ਆਪਾਂ ਸਿਰਫ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੈਵੀ ਵਰਕ ਕਰਿਆ ਹੋਇਆ ਹੈਗਾ। ਤੇ ਇਹ ਵੀ ਹੈਵੀ ਬਾਟਮ ਦਾ ਕੰਮ ਹੈ। ਸਟ੍ਰੇਟ ਤੇ ਕਰਾਉਣਾ, ਸਟ੍ਰੇਟ ਤੇ ਕਰਵਾ ਸਕਦੇ ਹੋ, ਠੀਕ ਹੈ ਜੀ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਵਰਕ ਹੈ ਜਿਹੜਾ ਉਹ ਵੀ ਬਹੁਤ ਹੀ ਪਿਆਰਾ ਵਰਕ ਹੈ ਜਿਹੜਾ ਕਰਿਆ ਹੋਇਆ। ਠੀਕ ਹੈ ਜੀ, ਇੱਕ ਇਸ ਤਰ੍ਹਾਂ ਦੀ ਬਾਟਮ ਰੈਡੀ ਕੀਤੀ ਹੋਈ ਹੈ। ਇਹ ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ ਸਾਡੇ। ਠੀਕ ਹੈ ਜੀ, ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਇਸ ਤਰ੍ਹਾਂ ਦਾ। ਠੀਕ ਹੈ, ਇੱਕ ਬਾਟਮ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਜੀ ਇਹਨੂੰ ਛੋਟਾ ਬਣਾ ਦਿਓ। ਠੀਕ ਹੈ ਜੀ, ਤੁਸੀਂ ਕੱਟ ਵੱਢ ਨਾ ਕਰਵਾਇਆ ਕਰੋ, ਜਿਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਹੁੰਦਾ ਉਹਨੂੰ ਉਸੇ ਤਰ੍ਹਾਂ ਹੀ ਰਹਿਣ ਦਿਆ ਕਰੋ। ਠੀਕ ਹੈ ਜੀ, ਤੇ ਲਓ ਜੀ, ਇਹ ਵੀ ਆਪਾਂ ਹੈਵੀ ਬਾਟਮ ਦਾ ਕੰਮ ਕੀਤਾ। ਲਓ ਜੀ, ਠੀਕ ਹੈ, ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।